इस वीडियो को लाइक करें, हमारे चैनल को सब्सक्राइब कर बेल आइकन जरूर प्रेस करें।
ਹਾਂਜੀ ਦੋਸਤੋ, ਅੱਜ ਆਪਣਾ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਇਹ ਦੇਖੋ ਕਿੰਨਾ ਕਿੰਨਾ ਕੋਲ ਇਦਾਂ ਦੇ ਮਿਲਕ ਬੋਇਲਰ ਹੈ। ਇਹ ਮਿਲਕ ਬੋਇਲਰ ਆਪਣਾ ਰੱਖਿਆ ਸਟੋਵ ਤੇ। ਇਹਦੇ ਵਿੱਚ ਕੀ ਹੁੰਦਾ, ਪ੍ਰੋਬਲਮ ਆਉਂਦੀ ਹੈ ਕਈ ਵਾਰੀ ਨਾ, ਇਹਦੀ ਆਹ ਵਿਸਲ ਨਹੀਂ ਵੱਜਦੀ। ਇਹ ਹੁਣ ਮੈਂ ਠੀਕ ਕੀਤੀ ਹੈ ਤੇ ਇਹ ਵੱਜਣ ਲੱਗ ਗਈ। ਪਹਿਲਾਂ ਇਹ ਵੱਜਣੋਂ ਹਟ ਗਈ ਸੀ ਇਹਦੀ, ਫਿਰ ਭਾਫ ਨਿਕਲੀ ਜਾਊ। ਦੇਖੋ ਭਾਫ ਨਿਕਲਦੀ ਆ ਤੇ ਸੀਟੀ ਕਹਿ ਦਿੰਦੇ ਆ ਜਾਂ ਵਿਸਲ ਨਹੀਂ, ਵਿਸਲ ਵੱਜਣੋਂ ਬੰਦ ਹੋ ਜਾਂਦੀ ਹੈ। ਇਹਨੂੰ ਵਿਸਲ ਨੂੰ ਆਪਾਂ ਇੱਥੋਂ ਖੋਲ ਲੈਣਾ, ਗਰਮ ਹੈ ਇਸ ਲਈ ਕੱਪੜੇ ਨਾਲ ਖੋਲ ਰਿਹਾ। ਇੱਦਾਂ ਵਿਸਲ ਖੋਲ ਲੈਣੀ ਆਪਾਂ। ਹੁਣ ਇਹਦੇ ਵਿੱਚ ਦੇਖੋ, ਇਹਦੇ ਵਿੱਚ ਦੇਖੋ ਵਾਈਟ ਵਾਈਟ ਇਹਦੇ ਵਿੱਚ ਵੀ ਚਲੋ ਜੰਮਿਆ ਤਾਂ ਗਲੀ ਵੱਡੀ ਆ, ਇਹਦਾ ਕੋਈ ਜ਼ਿਆਦਾ ਹੈ ਨਹੀਂ ਟੈਨਸ਼ਨ। ਕਰਨਾ ਸਾਫ਼ ਤੁਸੀਂ ਇਹਨੂੰ ਵੀ ਕਰ ਸਕਦੇ ਹੋ, ਅਜੇ ਘੱਟ ਹੈ, ਜਦੋਂ ਜ਼ਿਆਦਾ ਹੋ ਜੂ ਆਪਾਂ ਇਹਨੂੰ ਵੀ ਕਰ ਦਾਂਗੇ। ਇਹਦੇ ਵਿੱਚ ਅੰਦਰੋਂ ਦੀ ਭਾਫ ਆਉਂਦੀ ਹੈ। ਹੁਣ ਸਭ ਤੋਂ ਵੱਡੀ ਜਿਹੜੀ ਹੈਗੀ ਦਿੱਕਤ ਇਹਦੇ ਵਿੱਚ ਆ, ਵਿਸਲ ਦੇ ਵਿੱਚ। ਆਹ ਦੇਖੋ, ਆਹ ਵਿਸਲ ਹੈ, ਇਹਦੇ ਵਿੱਚ ਦੇਖੋ ਵਾਈਟ ਵਾਈਟ ਜੰਮਿਆ ਹੈ। ਇਹ ਜਦੋਂ ਪਾਣੀ ਬੋਇਲ ਕਰਦਾ, ਭਾਫ ਬਾਹਰ ਨਿਕਲਦੀ ਹੈ, ਇਹ ਛੋਟੀ ਜਿਹੀ ਗਲੀ ਵਿੱਚ ਦੀ ਬਾਹਰ ਨਿਕਲਣੀ ਹੈ ਇਹਦੇ ਵਿੱਚ ਦੀ, ਆਹ ਗਲੀ ਵਿੱਚ ਦੀ। ਇਹ ਹੌਲੀ ਹੌਲੀ ਕੀ ਆ, ਇਹਦੇ ਉੱਪਰ ਵੀ ਇਹ ਵਾਈਟ ਵਾਈਟ ਜੰਮ ਜਾਂਦਾ। ਇਹ ਜਿਹੜਾ ਵਿੱਚ ਜੰਮਿਆ ਨਾ ਵਾਈਟ ਵਾਈਟ, ਇਹ ਦੇਖੋ, ਇਹਦੇ ਵਿੱਚ ਵਾਈਟ ਵਾਈਟ ਜੰਮ ਜਾਂਦਾ ਤੇ ਆਪਾਂ ਉਹਦੀ ਗਲੀ ਉਹ ਬੰਦ ਹੋ ਜਾਂਦੀ ਹੈ ਔਰ ਇਹਦੀ ਭਾਫ ਸੀਟੀ ਵੱਜਣੀ ਬੰਦ ਹੋ ਜਾਂਦੀ ਆ। ਇਹ ਪੂਰਾ ਮੇਰਾ ਬੰਦ, ਸਾਡਾ ਬੰਦ ਹੋ ਗਿਆ ਸੀ, ਮਤਲਬ 50% ਬੰਦ ਸੀਗਾ। ਫਿਰ ਇਹਨੂੰ ਸੂਈ ਦੇ ਨਾਲ ਖੁਰਚ ਖੁਰਚ ਕੇ ਪੂਰਾ ਕੱਢਿਆ, ਹੁਣ ਵੀ ਨਿਕਲਦਾ। ਦੇਖੋ ਆਹ ਇਹਦੇ ਵਿੱਚੋਂ ਨਿਕਲਿਆ। ਇੱਦਾਂ ਇੱਦਾਂ ਮਾਰਾਂਗੇ ਤਾਂ ਨਿਕਲ ਹੀ ਰਿਹਾ। ਦੇਖੋ ਦੇਖੋ ਨਿਕਲ ਹੀ ਜਾ ਰਿਹਾ। ਅਜੇ ਕੱਲ੍ਹ ਹੀ ਇਹ ਸਾਫ਼ ਕੀਤਾ। ਇਹਦਾ ਪਾਣੀ ਦੇ ਵਿੱਚ ਹੈ ਹੀ ਬਹੁਤ ਜ਼ਿਆਦਾ, ਜਦੋਂ ਪਾਣੀ ਬੋਇਲ ਹੁੰਦਾ ਨਾ, ਉਬਲਣ ਤੋਂ ਬਾਅਦ ਪਾਣੀ ਇੱਦਾਂ ਦਾ ਇਹ ਜੰਮ ਜਾਂਦਾ ਕਿਸੇ ਵੀ ਭਾਂਡੇ 'ਤੇ। ਇਹਦੇ ਅੰਦਰ ਵੀ ਜੰਮਿਆ ਹੋਣਾ ਬੋਇਲਰ ਦੇ, ਚਲੋ ਅੰਦਰ ਦੀ ਆਪਾਂ ਨੂੰ ਲੋੜ ਨਹੀਂ। ਦੇਖੋ ਇਹਦੇ ਅੰਦਰ ਬਹੁਤ ਆ। ਇਹ ਜਿਹੜਾ ਵਾਈਟ ਵਾਈਟ ਜੰਮਿਆ, ਇਹਨੂੰ ਆਪਾਂ ਜੇ ਸਾਰੇ ਨੂੰ ਲਾਹ ਦਈਏ ਤਾਂ ਵੀ ਚੰਗਾ, ਨਹੀਂ ਤਾਂ ਇਸ ਜਿਹੜੀ ਸਾਈਡ ਆਹ ਗਲੀ ਹੈ ਨਾ, ਇਹ ਗਲੀ ਇੰਨੀ ਕੁ ਗਲੀ ਪੂਰੀ ਖੁੱਲ੍ਹੀ ਹੋਣੀ ਚਾਹੀਦੀ ਹੈ ਇਹਦੀ, ਉਹਦੇ ਨਾਲ ਤੁਹਾਡੀ ਸੀਟੀ ਵੱਜੇਗੀ। ਤਾਂ ਇਹਨੂੰ ਆਪਾਂ ਸੁਰਾਖ ਨੂੰ ਸੂਈ ਦੇ ਨਾਲ ਸਾਫ਼ ਕਰ ਲਓ, ਦੁਬਾਰਾ ਲਾ ਦਿਓ ਔਰ ਤੁਹਾਡੀ ਇਹ ਮਿਲਕ ਬੋਇਲਰ ਦੀ ਜਿਹੜੀ ਸੀਟੀ ਨਹੀਂ ਵੱਜਦੀ ਸੀ, ਉਹ ਵੱਜਣੀ ਸ਼ੁਰੂ ਹੋ ਜਾਏਗੀ। ਤਾਂ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਆਪਾਂ ਇਹ ਧਿਆਨ ਨਹੀਂ ਕਰਦੇ, ਗਲੀ ਬੰਦ ਹੋ ਜਾਂਦੀ, ਬਹੁਤ ਪਤਲੀ ਗਲੀ ਹੈ ਇਹਦੇ ਵਿੱਚ। ਇਹ ਦੇਖੋ ਕਿੰਨੀ ਕੁ ਹੈ, ਇੱਧਰੋਂ ਦੀ ਦਿਖਾ ਦਿੰਦਾ, ਇੱਧਰੋਂ ਵੀ ਸਾਫ਼ ਕਰ ਲਓ ਜਿੱਥੇ ਜਿੱਥੇ ਤੁਹਾਡਾ ਜਾਂਦਾ ਨਾ। ਆਹ ਵਿਸਲ ਹੈ, ਇਹਦੇ ਵਿੱਚ ਵੀ ਜੰਮ ਜਾਂਦਾ ਮੁੜ, ਜਿੰਨਾ ਕੁ ਮੋਟਾ ਇੱਧਰ ਤੇ ਮੋਟਾ ਮੋਟਾ ਕਰ ਸਕਦੇ ਹੋ, ਜ਼ਿਆਦਾ ਕਰਨ ਦੀ ਲੋੜ ਨਹੀਂ ਆ। ਮੇਨ ਆ ਉਹ ਗਲੀ ਹੈ ਜਿਹੜੀ ਆਹ ਪਤਲੀ ਜਿਹੀ ਗਲੀ ਆ, ਇਹਦੇ ਵਿੱਚ ਦੀ ਵਿਸਲ ਵੱਜਦੀ ਆ। ਇਹ ਅਗਰ ਬੰਦ ਹੋ ਜਾਏਗੀ ਤਾਂ ਵਿਸਲ ਬੰਦ, ਭਾਫ ਨਿਕਲਦੀ ਆ ਪਰ ਵਿਸਲ ਨਹੀਂ ਵੱਜਦੀ। ਉਹਦੇ ਨਾਲ ਵੀ ਕਾਫੀ ਆਪਣਾ ਗੈਸ ਔਰ ਟਾਈਮ ਵੇਸਟ ਹੁੰਦਾ। ਤਾਂ ਇਸ ਗਲੀ ਨੂੰ ਸਾਫ਼ ਕਰਦੇ ਰਹੋ ਹਫ਼ਤਾ 10 ਦਿਨ ਬਾਅਦ, ਕਿਉਂਕਿ ਅਸੀਂ ਕੱਲ੍ਹ ਪਰਸੋਂ ਕੀਤਾ। ਦੇਖੋ ਜਿੰਨੀ ਵਾਰ ਅਜੇ ਮੈਂ ਇਹਨੂੰ ਮਾਰ ਸੂਈ ਦੇ ਨਾਲ ਕਰਦਾ, ਹੋਰ ਕਰ ਦਿੰਦੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ 'ਚ। ਇਹ ਦੇਖੋ ਮੈਂ ਹੁਣ ਸਾਫ਼ ਕਰ ਦਿੱਤਾ, ਇਹ ਕਾਫੀ ਹੱਦ ਤੱਕ ਸਾਫ਼ ਹੋ ਗਿਆ। ਇਹ ਮੇਰੇ ਖਿਆਲ ਦਾ ਇਹਨੂੰ ਚੌਥੇ ਪੰਜਵੇਂ ਦਿਨ, ਹਫ਼ਤੇ ਬਾਅਦ ਤਾਂ ਇਹਨੂੰ ਸਾਫ਼ ਕਰਨਾ ਜ਼ਰੂਰੀ ਹੈ, ਕਿਉਂਕਿ ਇਹਦਾ ਨਾ ਹੁਣ ਤੁਹਾਨੂੰ ਸੀਟੀ ਮਾਰ ਕੇ ਦਿਖਾਉਣਾ, ਬੜੀ ਸੋਹਣੀ ਵੱਜਦੀ ਹੈ ਸੀਟੀ। ਇੰਨਾ ਕੁ ਕੰਮ ਆ, ਛੋਟੇ ਛੋਟੇ ਕੰਮ ਨੇ ਜਿਹੜੇ ਕਿ ਆਪਾਂ ਕਹਿ ਦਿੰਦੇ ਹਾਂ ਜੀ ਸਾਡਾ ਤਾਂ ਬੋਇਲਰ ਖਰਾਬ ਹੋ ਗਿਆ ਅਤੇ ਕੌਣ ਠੀਕ ਕਰੇਗਾ, ਆਪਾਂ ਬਾਜ਼ਾਰ 'ਚ ਲਿਜਾਣ ਦੀ ਘੋਲ ਕਰਦੇ ਹਾਂ, ਔਰ ਹੈ ਇਹ ਛੋਟੇ ਛੋਟੇ ਨੇ। ਅਤੇ ਇੱਦਾਂ ਦੀਆਂ ਕੰਮ ਦੀਆਂ ਵੀਡੀਓ ਨੂੰ ਲਾਈਕ ਕਰ ਦਿਓ, ਅੱਗੇ ਸ਼ੇਅਰ ਕਰ ਦਿਓ, ਤਾਂ ਕਿ ਹਰ ਬੰਦੇ ਨੂੰ ਇਸ ਚੀਜ਼ ਦੀ ਛੋਟੇ ਛੋਟੇ ਇਹਨਾਂ ਦੀ ਨੌਲੇਜ ਹੋ ਰਹੇ। ਇਹ ਦੇਖੋ, ਸੂਈ ਦੇ ਨਾਲ ਸਾਫ਼ ਕੀਤਾ, ਇਹ ਕਿੰਨਾ ਨਿਕਲ ਗਿਆ, ਪਾਊਡਰ ਜਿਹਾ ਸੀਗਾ ਜੰਮਿਆ ਹੋਇਆ। ਇਹ ਜਦੋਂ ਪਾਣੀ ਉਬਲਦਾ ਨਾ, ਉਹਦੇ ਵਿੱਚ ਪਾਣੀ ਚੋਂ ਹੀ ਬਣ ਜਾਂਦਾ ਇਹ ਸਾਰਾ ਪਾਊਡਰ। ਹੁਣ ਆਪਾਂ ਇਹਨੂੰ ਸਾਫ਼ ਕਰਤਾ।